ਹੈਲੋ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਚੜ੍ਹਦੀ ਕਲਾ ਬਾਈ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸਲਾਮ, ਆਦਾਬ, ਸਤਿ ਸ੍ਰੀ ਅਕਾਲ। ਸੋ ਬਾਈ, ਮੈਂ ਤੁਹਾਡਾ ਰਾਹੁਲ ਥਾਪਰ। ਸੋ ਬਾਈ, ਅੱਜ ਛੋਟੇ ਜਿਹੇ ਬਲੌਗ 'ਚ ਕੁਝ ਕੁ ਚੀਜ਼ਾਂ ਡਿਸਕਸ ਕਰਨੀਆਂ ਤੁਹਾਡੇ ਨਾਲ। ਸੋ ਬਾਈ, ਬਰਸਾਤਾਂ ਦਾ ਟਾਈਮ ਆ, ਬਾਰਿਸ਼ ਹੋ ਰਹੀਆਂ ਕਾਫੀ, ਤਾਂ ਕਾਫੀ ਜਣਿਆਂ ਦੀਆਂ ਛੱਤਾਂ ਜਿਹੜੀਆਂ ਚੋ ਰਹੀਆਂ ਹੋਣਗੀਆਂ, ਜੋ ਮੇਰੇ ਭਰਾ ਮਿਡਲ ਕਲਾਸ ਮੇਰੇ ਵਰਗੇ ਆ, ਗਰੀਬ ਫੈਮਿਲੀ ਤੋਂ, ਹਨਾ। ਸੋ ਬਾਈ, ਮੇਰੇ ਵੀ ਘਰ ਦਾ ਹਾਲ ਕੁਛ ਬੁਰਾ ਹੀ ਆ, ਮੈਂ ਵੀਡੀਓ 'ਚ ਦਿਖਾ ਨਹੀਂ ਸਕਦਾ, ਬਹੁਤ ਬੁਰਾ ਹਾਲ ਆ। ਹਾਂ, ਬਟ ਕੁਛ ਕੁ ਵੀਡੀਓ ਸਕਰੀਨ ਜਿਹੜੀ ਰਿਕਾਰਡਿੰਗ ਕਰ ਲਈ ਹੋਈ ਆ ਮੈਂ। ਸੋ ਜਦੋਂ ਬਾਈ ਮਾੜੇ ਹਾਲਾਤਾਂ ਚੋਂ, ਮਾੜੇ ਦਿਨਾਂ ਚੋਂ ਨਿਕਲ ਜਾਂਗੇ, ਗੁਜ਼ਰ ਜਾਵਾਂਗੇ, ਸੋ ਉਸ ਟਾਈਮ ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਯਾਦ ਕਰ ਸਕਾਂਗੇ ਆਪਣੇ ਪੁਰਾਣੇ ਦਿਨ, ਕਿਉਂਕਿ ਅਸੀਂ ਚੜ੍ਹਾਈ ਜਿੰਨੀ ਮਰਜ਼ੀ ਉੱਚੀ ਚੜ੍ਹ ਜਾਈਏ, ਜਿੰਨੇ ਮਰਜ਼ੀ ਅਸੀਂ ਸਿਖਰ ਤੇ ਪਹੁੰਚ ਜਾਈਏ, ਪਰ ਸਾਨੂੰ ਥੱਲੇ ਵਾਲੇ ਦਿਨ ਜਿਹੜੇ ਆ ਉਹ ਨਹੀਂ ਭੁੱਲਣੇ ਚਾਹੀਦੇ, ਉਹ ਯਾਦ ਤੁਹਾਡੇ ਰਹਿਣੇ ਚਾਹੀਦੇ, ਉਹ ਜ਼ਰੂਰੀ ਹੁੰਦੇ ਆ ਤਾਂ ਕਿ ਅਸੀਂ ਹੰਕਾਰ 'ਚ ਨਾ ਆ ਸਕੀਏ। ਸੋ ਵੀਰੇ, ਅੱਜ ਛੋਟੇ ਜਿਹੇ ਬਲੌਗ 'ਚ ਇਹੀ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਆ ਕਿ ਅਗਰ ਤੁਸੀਂ ਵੀ ਮੇਰੇ ਤਰ੍ਹਾਂ ਬਲੌਗਸ ਬਣਾਉਣਾ ਚਾਹੁੰਦੇ ਹੋ YouTube ਤੇ, ਤਾਂ ਬਾਈ ਚੈਨਲ ਤੁਹਾਡਾ ਸਾਰਿਆਂ ਦਾ ਬਣਿਆ ਹੀ ਹੁੰਦਾ ਆ। ਸੋ ਤੁਸੀਂ ਕੀ ਕਰਨਾ, ਤੁਹਾਡੇ ਕੋਲ ਇੱਕ ਸਮਾਰਟਫੋਨ ਹੋਣਾ ਚਾਹੀਦਾ ਹੈ। ਅਗਰ ਤੁਹਾਡੇ ਕੋਲ ਆਈਫੋਨ ਹੈ ਤਾਂ ਸੋ ਬੈਸਟ, ਜ਼ਿਆਦਾ ਬੈਸਟ ਆ, ਤਾਂ ਅਗਰ ਨਹੀਂ ਵੀ ਤਾਂ ਸਮਾਰਟਫੋਨ ਦੇ ਨਾਲ ਵੀ ਤੁਸੀਂ ਬਲੌਗਿੰਗ ਕਰ ਸਕਦੇ ਹੋ ਵੀਰੇ। ਤਾਂ ਸਾਰੇ ਭਰਾਵਾਂ ਨੂੰ ਇੱਕ ਛੋਟੀ ਜੀ ਜਿਹੜੀ ਬੇਨਤੀ ਇਹੀ ਕਰਨੀ ਸੀਗੀ ਕਿ ਅਗਰ ਤੁਸੀਂ ਵੀ ਗਰੀਬ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹੋ, ਮੇਰੀ ਤਰ੍ਹਾਂ ਮਿਡਲ ਫੈਮਿਲੀ ਜਾਂ ਲੋਅਰ ਮਿਡਲ ਫੈਮਿਲੀ ਜਨਰੇਸ਼ਨ 'ਚ ਆ ਜਾਂਦੇ ਹੋ, ਤਾਂ ਵੀਰੇ ਅੱਜ ਦੇ ਟਾਈਮ ਤੇ ਤਿੰਨ ਪਲੇਟਫਾਰਮ ਹੈਗੀਆਂ ਐਸੀਆਂ ਵੱਡੀਆਂ ਵੱਡੀਆਂ ਪਲੇਟਫਾਰਮਸ, ਜਿਵੇਂ ਕਿ YouTube, Instagram and Facebook, ਜਿਹਦੇ ਰਾਹੀਂ ਤੁਸੀਂ ਮਹੀਨੇ ਦਾ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਤੱਕ ਆਸਾਨੀ ਦੇ ਨਾਲ ਅਰਨ ਕਰ ਸਕਦੇ ਆ ਵੀਰੇ। ਸੋ ਆਪਣੇ ਤੁਸੀਂ ਇਸ ਪਲੇਟਫਾਰਮਸ ਦੇ ਨਾਲ ਆਪਣੇ ਘਰਾਂ ਦੇ ਹਾਲਾਤ ਚੇਂਜ ਕਰ ਸਕਦੇ ਆ। ਸੋ ਬਾਗੀ ਦਾ ਇੱਕ ਗਾਣਾ ਆ ਜਿਹੜਾ, ਹਨਾ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਆ। ਸੋ ਬਾਈ, ਇਦਾਂ ਦੇ ਜਿਹੜੇ ਗਾਣੇ ਆ ਨਾ ਸਿੰਗਰਸ ਗਾਉਂਦੇ ਨੇ, ਉਹਨਾਂ ਦੀ ਵੀ ਰਿਐਲਿਟੀ ਹੁੰਦੀ ਆ, ਐਂਡ ਉੱਦਾਂ ਦੇ ਗਾਣੇ ਸੁਣਨ ਦਾ ਮਜ਼ਾ ਹੀ ਉਦੋਂ ਆਉਂਦਾ ਆ ਜਦੋਂ ਤੁਸੀਂ ਰੀਅਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਆ। ਜਿਵੇਂ ਕਿ ਅੱਜ ਮੈਂ ਸੋਚਿਆ ਕਿ ਯਾਰ ਬਲੌਗ ਬਣਾ ਕੇ ਪਾਇਆ ਜਾਵੇ ਕਿ ਬਰਸਾਤਾਂ ਦੇ ਦਿਨ ਚੱਲਦੇ ਆ, ਕਿ ਅਗਰ ਮੇਰੇ ਘਰ ਦਾ ਇਹ ਬੁਰਾ ਹਾਲ ਹੋ ਹੋਇਆ ਪਿਆ ਵਾ, ਤਾਂ ਕਾਫੀ ਜਣੇ ਜਿਹੜੇ ਹੈਗੇ, ਕਾਫੀ ਮਾਤਰਾ ਦੇ ਵਿੱਚ ਜਿਹੜੇ ਆਪਣੇ ਭਾਰਤ ਇੰਡੀਆ ਦੇ ਲੋਕ ਹੈਗੇ ਆ ਪੰਜਾਬ ਦੇ, ਉਹ ਮੇਰੀ ਤਰ੍ਹਾਂ ਹੋਣਗੇ ਮਿਡਲ ਫੈਮਿਲੀ ਵਾਲੇ, ਕਿ ਜਿਹੜੇ ਵਿਚਾਰੇ ਬਾਰਿਸ਼ ਦੇ ਵਿੱਚ ਪਰੇਸ਼ਾਨ ਹੋਣਗੇ, ਜਿਨ੍ਹਾਂ ਦੇ ਕੋਲੋਂ ਰਾਤ ਨੂੰ ਸੌਣ ਦਾ ਕੋਈ ਪਲਾਨ ਨਹੀਂ ਹੋਵੇਗਾ ਕਿ ਕਿੱਥੇ ਸੌਣਾ ਯਾਰ, ਵੀ ਸਾਰਾ ਕੁਝ ਤਾਂ ਟਿੱਪ ਟਿੱਪ ਕਰਕੇ ਚੋ ਗਿਆ ਆ ਨਾ, ਬੁਰਾ ਹਾਲ ਹੋਇਆ ਆ। ਸੋ ਵੀਰੇ, ਇਸੇ ਕਰਕੇ ਤੁਹਾਡੇ ਬਾਈ ਨੇ ਵੀ ਇਹ ਪਲੇਟਫਾਰਮ ਚੁਣੀ ਆ YouTube, Insta and Facebook, ਇਹ ਤਿੰਨ ਪਲੇਟਫਾਰਮ ਇਦਾਂ ਦੀਆਂ ਹੈਗੀਆਂ ਬਾਈ, ਜਿੱਥੇ ਤੁਸੀਂ ਆ ਕੇ ਆਸਾਨੀ ਦੇ ਨਾਲ ਤੀਹ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਮੰਥਲੀ ਅਰਨ ਕਰ ਸਕਦੇ ਆ। ਪਰ ਵੀਰੇ ਸ਼ਰਤ ਇੱਕ ਕਿ ਮਿਹਨਤ ਕਰਨੀ ਪਏਗੀ। ਮਿਹਨਤ ਤਾਂ ਵੀਰੇ ਹਰ ਫੀਲਡ 'ਚ ਕਰਨੀ ਹੀ ਪੈਂਦੀ ਹੈ, ਚਾਹੇ ਤੁਸੀਂ ਡਰਾਈਵਰ ਹੋ, ਚਾਹੇ ਤੁਸੀਂ ਮਜ਼ਦੂਰ ਹੋ, ਚਾਹੇ ਤੁਸੀਂ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਹੋ, ਮਿਹਨਤ ਤਾਂ ਕਰਨੀ ਹੀ ਪੈਂਦੀ ਆ ਹਰ ਇੱਕ ਇਨਸਾਨ ਨੂੰ। ਬਾਕੀ ਜਿਹੜੇ ਦੋ ਨੰਬਰ ਵਾਲੇ ਆ ਬਾਈ, ਉਹਨਾਂ ਦਾ ਤਾਂ ਚਲੋ ਫਿਰ ਉਹ ਮਾਲਕ ਪਰਮਾਤਮਾ ਹੀ ਰਾਖਾ ਹੁੰਦਾ ਆ। ਸੋ ਉਹਨਾਂ ਦੇ ਬਾਈ ਆਉਂਦੇ ਜ਼ਿਆਦੇ ਆ ਤੇ ਨਿਕਲਦੇ ਉਸ ਤੋਂ ਵੀ ਜ਼ਿਆਦੇ ਆ। ਸੋ ਆਪਾਂ ਨੂੰ ਇਦਾਂ ਦਾ ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸਾਰੇ ਭਰਾ ਤੁਸੀਂ ਕਿਸ ਕਿਸ ਤੋਂ ਮੋਟੀਵੇਟ ਹੁੰਨੇ ਆ, ਇਹ ਤੁਹਾਨੂੰ ਪਤਾ ਹੋਏਗਾ। ਸੋ ਜਿਵੇਂ ਆਪਣੇ ਇੰਡੀਆ ਜਾਂ ਆਪਣੇ ਏਸ਼ੀਆ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਟੌਪ ਤੇ ਜਿਹੜੇ ਬਲੌਗਰਸ ਨੇ, ਸੌਰਵ ਜੋਸ਼ੀ, ਮਨੋਜ ਦੇ ਜਾਂ ਹੋਰ ਵੀ ਕਈ ਨੇ ਵੀਰੇ, Mister Indian Hacker, Crazy X Y Z ਜਾਂ ਹੋਰ ਵੀ, ਜਿਨ੍ਹਾਂ ਨੂੰ ਦੇਖ ਕੇ ਮੈਂ ਮੋਟੀਵੇਟ ਹੁੰਨਾ ਆ। ਅੱਜ ਤੋਂ ਪੰਜ ਸਾਲ ਪਹਿਲਾਂ ਦਾ ਹੀ ਬਾਈ, ਮੈਨੂੰ ਤਕਰੀਬਨ ਚਾਰ ਪੰਜ ਸਾਲ ਹੋ ਚੁੱਕੇ ਆ ਸੋਸ਼ਲ ਮੀਡੀਆ ਤੇ ਧੱਕੇ ਖਾਂਦੇ ਆ ਤਾਂ, ਪਰ ਚਲੋ ਹੱਲੇ ਤੱਕ ਆਪਣਾ ਬਣਿਆ ਨਹੀਂ ਕੁਝ ਵੀ। ਮਿਹਨਤ ਕਰੀ ਜਾਂਦੇ ਆ, ਇੱਕ ਦਿਨ ਬਣ ਹੀ ਜਾਏਗਾ, ਤੁਹਾਡੀ ਸਪੋਰਟ ਨਾਲ ਵੀਰੇ ਜ਼ਰੂਰ ਬਣੇਗਾ। ਸੋ ਬਾਈ ਜਿੱਦਾਂ ਦੇ ਆ ਦਿਨ ਚੱਲ ਰਿਹਾ Rainy days, ਇਦਾਂ ਦੇ ਪਹਿਲਾਂ ਵੀ ਮੈਂ ਮੌਸਮ ਕਈ ਦੇਖੇ ਆ, ਆਪਣੇ ਘਰ ਦੇ ਹਾਲਾਤ ਗੁਜ਼ਰਦੇ ਦਿਨਾਂ ਚੋਂ ਨਿਕਲਿਆ ਹੋਇਆ ਵਾਂ ਮੈਂ। ਸੋ ਬਾਈ ਉਮੀਦ ਕਰਦਾ ਆ ਕਿ ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗਿਆ ਆ ਕਿ ਇਹ ਤਿੰਨ ਪਲੇਟਫਾਰਮ ਤੇ ਤੁਸੀਂ ਆ ਕੇ ਆਪਣੀ ਲਾਈਫ ਚੇਂਜ ਕਰ ਸਕਦੇ ਆ, ਆਪਣੇ ਘਰਾਂ ਦੇ ਹਾਲਾਤ ਚੇਂਜ ਕਰ ਸਕਦੇ ਆ। ਸੋ ਵੀਰੇ ਆਓ, YouTube, Instagram, Facebook ਤੇ ਆਓ ਤੇ ਪੈਸੇ ਕਮਾਓ। ਤਾਂ ਬਾਕੀ ਮੈਂ ਆਪਣੇ ਡੇਲੀ ਬਲੌਗਸ ਦੇ ਵਿੱਚ day by day, step by step ਤੁਹਾਨੂੰ ਦੱਸਦਾ ਜਾਵਾਂਗਾ, ਨੌਲੇਜ ਦਿੰਦਾ ਜਾਵਾਂਗਾ। ਜਿਵੇਂ ਜਿਵੇਂ ਮੈਂ ਸਿੱਖ ਰਿਹਾ, ਨੌਲੇਜ ਲੈ ਰਿਹਾ ਆ, ਉਵੇਂ ਉਵੇਂ ਮੈਂ ਤੁਹਾਨੂੰ ਵੀ ਗਾਈਡ ਕਰਦਾ ਜਾਵਾਂਗਾ ਕਿ ਕਿਵੇਂ ਕਿਵੇਂ ਕਰਕੇ ਅਸੀਂ ਪੈਸੇ ਕਮਾ ਸਕਦੇ ਹਾਂ। ਠੀਕ ਆ ਬਾਈ। ਸੋ ਬਾਈ ਇਹ ਛੋਟੇ ਜਿਹੇ ਬਲੌਗ ਦੇ ਵਿੱਚ ਇਹ ਛੋਟੀ ਜੀ ਇੱਕ ਸਕ੍ਰਿਪਟ ਕਹਿ ਸਕਦੇ ਹਾਂ ਜਾਂ ਇੱਕ ਛੋਟੀ ਜੀ ਜਿਹੜੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਸਾਂਝੀ ਕਰਨੀ ਸੀਗੀ ਕਿ ਬਰਸਾਤ ਵਾਲੇ ਦਿਨਾਂ ਦੇ ਵਿੱਚੋਂ ਮਿਡਲ ਕਲਾਸ ਫੈਮਿਲੀ ਵਾਲੇ ਜਿਹੜੇ ਹੁੰਦੇ ਨੇ, ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਹੁੰਦੀਆਂ ਨੇ, ਇਹ ਉਹੀ ਜਾਣਦੇ ਆ ਕਿ ਉਹ ਕਿਵੇਂ ਇਹ ਦਿਨ ਜਿਹੜੇ ਗੁਜ਼ਾਰ ਰਹੇ ਹੁੰਦੇ ਆ, ਕਿ ਜਿਨ੍ਹਾਂ ਦੇ ਕੋਲੋਂ ਕੋਈ ਬਹਿਣ ਦਾ ਜਾਂ ਰਾਤ ਨੂੰ ਸੌਣ ਪੈਣ ਦਾ ਪਲਾਨ ਜਾਂ ਉਹਨਾਂ ਦੇ ਕੋਲ ਕੋਈ ਜੁਗਾੜ ਨਹੀਂ ਹੁੰਦਾ ਹੈਗਾ। ਸੋ ਬਾਈ ਤੁਹਾਨੂੰ ਸਾਰਿਆਂ ਨੂੰ ਛੋਟੀ ਜੀ ਬੇਨਤੀ ਆ ਕਿ ਮੇਰਾ ਭਰਾ ਇੱਕ ਹਜ਼ਾਰ ਸਬਸਕ੍ਰਾਈਬਰਸ ਕੋਈ ਜ਼ਿਆਦਾ ਵੱਡੀ ਮਾਤਰਾ ਜਾਂ ਜ਼ਿਆਦਾ ਵੱਡੀ ਕੋਈ ਗੇਮ ਨਹੀਂ ਹੈਗੀ। ਸੋ ਮੇਰਾ ਭਰਾ ਇਹ ਇੱਕ ਛੋਟਾ ਜਿਹਾ ਟਾਰਗੇਟ ਆ, ਮੇਰਾ ਭਰਾ ਪੂਰਾ ਕਰ ਦਿਓ ਇੱਕ ਹਜ਼ਾਰ ਸਬਸਕ੍ਰਾਈਬਰਸ ਆਪਣੇ ਭਰਾ ਦੇ। ਤੁਸੀਂ ਮੇਰਾ ਭਰਾ ਪੂਰੇ ਕਰ ਦਿਓ। ਸੋ ਬਾਈ, ਇਦਾਂ ਦੇ ਬਰਸਾਤਾਂ ਵਾਲੇ ਦਿਨਾਂ ਚੋਂ, ਬੁਰੇ ਹਾਲਾਤਾਂ ਚੋਂ, ਇਦਾਂ ਦੇ ਦਿਨਾਂ ਦੇ ਵਿੱਚੋਂ ਤਾਂ ਕਿ ਆਪਾਂ ਨਿਕਲ ਸਕੀਏ। ਸੋ ਮੇਰਾ ਭਰਾ, ਬੇਨਤੀ ਆ ਕਿ ਆਪਣੇ ਭਰਾ ਨੂੰ ਸਪੋਰਟ ਕਰੋ। ਅਗਰ ਤੁਹਾਨੂੰ ਕੰਟੈਂਟ ਚੰਗਾ ਲੱਗਦਾ ਤਾਂ ਵੀਰੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਸੋ ਤੁਸੀਂ ਵੀ ਆਓ ਬਾਈ, ਆਪਣੇ ਦਿਨ ਚੇਂਜ ਕਰੋ, ਆਪਣੀ ਲਾਈਫ ਚੇਂਜ ਕਰੋ, ਆਪਣੇ ਡ੍ਰੀਮਸ ਪੂਰੇ ਕਰੋ, ਆਪਣੇ ਮਾਪੇ ਦੇ ਡ੍ਰੀਮਸ ਪੂਰੇ ਕਰੋ। ਸੋ ਠੀਕ ਆ ਬਾਈ, ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਮੇਰਾ ਭਰਾ ਇੱਕ ਹਜ਼ਾਰ ਸਬਸਕ੍ਰਾਈਬਰਸ ਮੇਰੇ ਕੰਪਲੀਟ ਕਰਵਾ ਦੋਗੇ ਬਹੁਤ ਜਲਦ, ਛੇਤੀ ਹੀ। ਸੋ ਬਾਈ, ਅੱਜ ਇੱਕ ਚੈਲੰਜ ਲੈਨੇ ਆ ਕਿ three ਮੰਥ, ਤਿੰਨ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹ ਇੱਕ ਹਜ਼ਾਰ ਵਾਲਾ ਟਾਰਗੇਟ ਪੂਰਾ ਕਰਨਾ ਆ। ਸੋ ਬਾਈ, ਮੈਂ ਮਿਹਨਤ ਕਰਾਂਗਾ ਦਿਨ ਰਾਤ, ਮੈਨੂੰ ਉਮੀਦ ਆ ਆਪਣੀ ਮਿਹਨਤ ਤੇ। ਸੋ ਤੁਹਾਡੇ ਤੇ ਵੀ ਉਮੀਦ ਆ ਕਿ ਤੁਸੀਂ ਵੀ ਮੈਨੂੰ ਸਪੋਰਟ ਕਰੋਗੇ। ਸੋ ਠੀਕ ਆ ਬਾਈ, ਮੈਂ day by day, step by step ਤੁਹਾਨੂੰ ਜਿਵੇਂ ਜਿਵੇਂ ਸਿੱਖਦਾ ਜਾਵਾਂਗਾ ਸੋਸ਼ਲ ਮੀਡੀਆ ਬਾਰੇ, ਉਵੇਂ ਉਵੇਂ ਤੁਹਾਨੂੰ ਸਿਖਾਉਂਦਾ ਜਾਵਾਂਗਾ, ਦੱਸਦਾ ਜਾਵਾਂਗਾ, ਤਾਂ ਕਿ ਅਸੀਂ ਵੀ ਆ ਬਰਸਾਤਾਂ ਵਾਲੇ ਹਾਲਾਤਾਂ ਚੋਂ ਨਿਕਲ ਕੇ ਇੱਕ ਵਧੀਆ ਘਰ-ਬਾਰ ਬਣਾ ਸਕੀਏ ਤੇ ਵਧੀਆ ਲਾਈਫ ਜੀ ਸਕੀਏ। ਸੋ ਠੀਕ ਆ ਬਾਈ, ਮੈਂ ਤੁਹਾਨੂੰ ਗਾਈਡ ਕਰਦਾ ਜਾਵਾਂਗਾ, ਪ੍ਰੋਵਾਈਡ ਕਰਦਾ ਜਾਵਾਂਗਾ ਨੌਲੇਜ ਡੇ ਬਾਈ ਡੇ। ਸੋ ਠੀਕ ਆ ਬਾਈ, ਮਿਲਦੇ ਆ ਨੈਕਸਟ ਵਲੌਗ 'ਚ। ਓਕੇ।